ਸ਼ਿਰੋਮਣੀ ਅਕਾਲੀ ਦਲ ਨੂੰ ਵੱਡਾ ਬਲ ਮਿਲਿਆ ਜਦੋਂ ਕਾਂਗਰਸ ਨੂੰ ਛੱਡ ਕੇ ਬਾਵਾ ਪਰਿਵਾਰ ਸ਼ਿਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਏ। ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਸ਼ਾਮਿਲ ਹੋਏ ਪਰਿਵਾਰ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਪਾਰਟੀ ਵਿੱਚ ਬਣਦਾ ਮਾਨ ਸਤਿਕਾਰ ਦਿੱਤਾ ਜਾਵੇਗਾ।
ਜੋ ਅੱਜ ਬਾਵਾ ਪਰਿਵਾਰ ਤੇ ਅਸੀਂ ਸਾਰੇ ਇੱਥੇ ਆਏ ਹਾਂ ਔਰ ਜਿਵੇਂ ਜੋਸ਼ੀ ਸਾਹਿਬ ਨੇ ਜ਼ਿਕਰ ਕੀਤਾ, I think ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਾਰੇ ਹੀ ਸੱਜਣ ਇਹ ਮਹਿਸੂਸ ਕਰਦੇ ਆ ਜੇ ਅੰਮ੍ਰਿਤਸਰ ਦੀ ਵਧੀਆ ਆਵਾਜ਼, ਚੰਗੀ ਆਵਾਜ਼, ਕਾਬਲ ਵਕੀਲ ਜੇ ਪਾਰਲੀਮੈਂਟ 'ਚ ਜਾਊਗਾ ਤੇ ਇਸ ਸ਼ਹਿਰ ਦੀ ਮਸਲੇ, ਇਸ ਸ਼ਹਿਰ ਦੇ ਜੋ ਮੁਸੀਬਤਾਂ ਜੋ ਲੋਕਾਂ ਨੂੰ ਆ ਰਹੀਆਂ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਦੁਕਾਨਦਾਰ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਮੁਲਾਜ਼ਮ ਹੈ, ਉਹਦੀ ਬਖੂਬੀ ਆਵਾਜ਼ ਵਿਕਾਸ ਪੁਰਸ਼ ਜੋਸ਼ੀ ਸਾਹਿਬ ਉਠਾ ਸਕਦੇ। ਇਸ ਲਈ ਭਾਈਚਾਰਕ ਸਾਂਝ ਵਾਸਤੇ, ਅਮਨ ਸ਼ਾਂਤੀ ਕਾਨੂੰਨ ਵਾਸਤੇ people are going to vote for a positive change and that change is Anil Joshi. ਇਸ ਲਈ ਮੈਂ ਸਾਰਿਆਂ ਦਾ, ਜਿੰਨਿਆਂ ਨੇ ਵੀ ਅੱਜ ਸ਼ਮੂਲੀਅਤ ਕੀਤੀ ਹੈ ਵੱਡੀ ਗਿਣਤੀ 'ਚ ਪਾਰਟੀ 'ਚ, ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, ਧੰਨਵਾਦ ਕਰਦਾ ਔਰ ਮੈਂ ਸਮਝਦਾ ਕਿ ਸਰਬੱਤ ਦੇ ਭਲੇ ਦੀ ਸੋਚ ਤੇ ਅਸੀਂ ਸਾਰੇ ਪਹਿਰਾ ਦੇ ਕੇ, ਸਾਰਿਆਂ ਨੂੰ ਨਾਲ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿਕਾਸ ਵਾਸਤੇ ਅਹ, ਇੱਕ ਦੂਜੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਕੰਮ ਕਰਨ ਲਈ ਸਾਰੇ ਯਤਨਸ਼ੀਲ ਹਾਂ।
ਬਹੁਤ ਪੁਰਾਣੇ ਸ਼ੁਰੂ ਤੋਂ ਕਾਂਗਰਸੀ ਪਰਿਵਾਰ ਜੀ ਬਾਵਾ, ਨਿਰਮਲ ਬਾਵਾ, ਇਹਨਾਂ ਦੇ ਮਦਰ ਬ੍ਰਦਰ ਮਨੀਸ਼ ਬਾਵਾ, ਨਾਲ ਭੋਲਾ ਕਪੂਰ ਤੇ ਖੰਨਾ ਜੀ, ਅੰਕਿਤ ਅਰੋੜਾ ਜਿਹੜੇ ਮੰਨੂ ਅਰੋੜਾ ਜੀ ਦੇ, ਸੂਰਜ ਵਧਵਾ, ਇਹ ਸਾਰੇ ਕਾਂਗਰਸ ਦੇ ਪਰਿਵਾਰ ਆ ਜਿਹੜੇ ਅੱਜ ਵਿਕਰਮ ਜੀ ਦੀ ਰਹਿਨੁਮਾਈ ਦੇ ਵਿੱਚ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ। ਮੈਨੂੰ ਖੁਸ਼ੀ ਆ ਕਿ ਸ਼ਹਿਰ ਦੇ ਵਿੱਚ ਇਸ ਚੀਜ਼ ਦਾ ਜਿਹੜਾ ਅਹਿਸਾਸ ਹੋ ਰਿਹਾ ਕਿ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਸੋਚ ਸੀਗੀ ਭਾਈਚਾਰੇ ਦੀ, ਹਿੰਦੂ ਸਿੱਖ ਏਕਤਾ ਦੀ, ਪੰਜਾਬ ਦੀ ਤਰੱਕੀ ਦੀ, ਪੰਜਾਬ ਦੇ ਵਪਾਰ ਇੰਡਸਟਰੀ ਦੇ ਵਾਧੇ ਦੀ, ਉਹਨੂੰ ਬੂਰ ਪੈ ਰਿਹਾ, ਫਲ ਲੱਗ ਰਿਹਾ ਤੇ ਸਾਰੇ ਹੀ ਇਹ ਸਮਝ ਰਹੇ ਆ ਕਿ ਜੋ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀਗਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਜੋ ਸੋਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ, ਵਿਕਰਮ ਜੀ ਦੀ, ਸਾਡੀ ਸੀਗੀ ਡਿਵੈਲਪਮੈਂਟ ਦੀ, ਉਹ ਲੋਕੀ ਹੁਣ ਮੰਨ ਰਹੇ ਆ। ਤੇ ਦੋ ਜਿਹੜੇ ਤਜਰਬੇ ਕੀਤੇ, ਇੱਕ ਝਾੜੂ ਵਾਲਾ ਤੇ ਕਾਂਗਰਸ ਵਾਲਾ, ਉਹਦਾ ਪਛਤਾਵਾ ਲੋਕਾਂ ਨੂੰ ਸਾਫ਼ ਦਿਸ ਰਿਹਾ ਲੋਕਾਂ 'ਚ।
ਮੈਂ ਅੱਜ ਕਾਂਗਰਸ ਪਰਿਵਾਰ ਨੂੰ ਛੱਡ ਕੇ ਸ਼੍ਰੀ ਅਨਿਲ ਜੋਸ਼ੀ ਜੀ, ਬਿਕਰਮ ਜੀ, ਇਹਨਾਂ ਦੇ ਨਾਲ ਆਪਣਾ ਸ਼੍ਰੋਮਣੀ ਅਕਾਲੀ ਦਲ ਪਰਿਵਾਰ ਦੇ ਵਿੱਚ ਸ਼ਾਮਲ ਹੋਇਆ ਵਾਂ ਔਰ ਮੈਨੂੰ ਬੜਾ ਮਾਣ ਹੈ ਕਿ ਬਿਕਰਮ ਜੀ ਨੇ ਆ ਕੇ ਮੇਰਾ ਇਹ ਮਾਣ ਵਧਾਇਆ ਤੇ ਜੋਸ਼ੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅਸੀਂ ਚੱਲ ਕੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਕੰਮ ਕਰਾਂਗੇ।